ਸਾਰਿਆਂ ਤੋਂ ਪਹਿਲਾਂ, ਹਾਂਜੀ, ਕਰੀਏ? ਹਾਂ, ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਸਾਥੀ ਜੋ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ। ਔਰ ਅੱਜ ਜਿਹੜਾ ਵਿਸ਼ਾ ਆ, ਉਹ ਕਾਫੀ ਮਹੱਤਵਪੂਰਨ ਆ। ਅਸੀਂ ਸਾਰੇ ਦੇਖ ਰਹੇ ਹਾਂ ਕਿ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਬਣੀ ਹੈ, ਇਹ ਲਗਾਤਾਰ ਨੌਟੰਕੀਬਾਜ਼ ਸਰਕਾਰ ਹੈਗੀ ਹੈ, ਜਿਸ ਨੇ ਲਗਾਤਾਰ ਲੋਕ ਲੁਭਾਵਨੇ ਸਲੋਗਨ ਦੇ ਕੇ ਲੋਕਾਂ ਨੂੰ ਭਰਮਾਇਆ ਹੈ ਔਰ ਆਪਣੇ ਇਹੋ ਜਿਹੇ ਮੱਕੜ ਜਾਲ ਦੇ ਵਿੱਚ ਲੋਕਾਂ ਨੂੰ ਫਸਾਇਆ ਕਿ ਜਦੋਂ ਤੱਕ ਸਮਝ ਪਈ, ਉਦੋਂ ਤੱਕ ਸਮਾਂ ਬੀਤ ਗਿਆ। ਇਦਾਂ ਦਾ ਇੱਕ ਨਵਾਂ ਵਿਸ਼ਾ ਜਿਹੜਾ ਹੈਗਾ, ਉਹ ਕੇਂਦਰ ਸਰਕਾਰ ਜਿਹੜੀ ਹੈ ਉਹ ਕਰਨ ਜਾ ਰਹੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ 2005 ਦੇ ਵਿੱਚ ਰੁਜ਼ਗਾਰ ਦੀ ਗਰੰਟੀ ਦੇਣ ਵਾਲੀ ਇੱਕ ਸਕੀਮ ਲਾਂਚ ਹੋਈ ਸੀ, ਜਿਹਦਾ ਨਾਂ ਸੀ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ, ਯਾਨੀ ਕਿ ਮਨਰੇਗਾ। ਕੇਂਦਰ ਸਰਕਾਰ ਵੱਲੋਂ ਇਸ ਦਾ ਭੋਗ ਪਾ ਦਿੱਤਾ ਗਿਆ ਆ ਤੇ ਹੁਣ ਨਵੀਂ ਸਕੀਮ ਜਿਹੜੀ ਹੈ ਉਹ ਲਾਂਚ ਕੀਤੀ ਗਈ ਹੈ, ਵਿਕਸਿਤ ਭਾਰਤ ਰੁਜ਼ਗਾਰ ਅਤੇ ਆਜੀਵਿਕਾ ਗਰੰਟੀ ਮਿਸ਼ਨ, ਯਾਨੀ ਕਿ VBG RAM G। ਪਰ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹਦਾ ਪ੍ਰਭਾਵ ਕੀ ਹੈਗਾ? ਮੁੱਦਾ ਨਾਮ ਬਦਲਣ ਦਾ ਨਹੀਂ ਹੈਗਾ ਤੇ ਨਾ ਹੀ ਮੁੱਦਾ ਹੈਗਾ ਕਿ ਮਹਾਤਮਾ ਗਾਂਧੀ ਦਾ ਨਾਮ ਹਟਾਇਆ ਗਿਆ। ਮੁੱਦਾ ਇਹ ਹੈਗਾ ਕਿ ਇਸ ਬਿੱਲ ਨੂੰ ਲੈ ਕੇ ਆਉਣ ਤੋਂ ਪਹਿਲਾਂ ਕੇਂਦਰ ਦੀ ਸਰਕਾਰ ਨੇ ਸ਼ਰਾਰਤ ਵਜੋਂ ਜਿਹੜਾ ਹੈਗਾ ਨਾਮ ਦੇ ਉੱਤੇ ਬਹਿਸ ਕਰਵਾਈ। ਬਹੁਤ ਸਾਰੇ ਟੀਵੀ ਚੈਨਲਾਂ ਦੇ ਉੱਤੇ ਇਸ ਮੁੱਦੇ ਦੇ ਉੱਤੇ ਬਹਿਸ ਵੀ ਚੱਲੀ, ਤਾਂ ਕਿ ਜਿਹੜਾ ਅਸਲ ਮਕਸਦ ਹੈ ਇਸ ਨਵੇਂ ਬਿੱਲ ਦੇ ਵਿੱਚ, ਉਸ ਨੂੰ ਛੁਪਾਇਆ ਜਾ ਸਕੇ। ਇਸ ਦਾ ਜਿਹੜਾ ਸਿੱਧਾ ਪ੍ਰਭਾਵ ਹੈ, 12 ਕਰੋੜ ਤੋਂ ਵੱਧ ਪੇਂਡੂ ਮਜ਼ਦੂਰ ਨੇ ਜਿਨ੍ਹਾਂ ਦੇ ਕਾਰਡ ਬਣੇ ਹੋਏ ਹੈ, ਉਹਨਾਂ ਦੇ ਉੱਤੇ ਪਵੇਗਾ। ਔਰ ਮੈਂ ਤੁਹਾਡੇ ਜ਼ਰੀਏ ਉਹ ਸਾਡੇ ਪੇਂਡੂ ਮਜ਼ਦੂਰ ਜਿਨ੍ਹਾਂ ਦੇ ਰੁਜ਼ਗਾਰ ਦੇ ਉੱਤੇ ਫਰਕ ਪਏਗਾ, ਉਹਨਾਂ ਦੇ ਰੂਬਰੂ ਹੋਣਾ ਚਾਹੁੰਦਾ ਵਾਂ ਤੇ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਕੇਂਦਰ ਦੀ ਸ਼ਰਾਰਤ ਹੈਗੀ ਹੈ, ਜਿਹੜੀ ਇਹ ਕੇਂਦਰ ਦੀ ਨੌਟੰਕੀ ਹੈਗੀ ਹੈ, ਉਸ ਦਾ ਉਹਨਾਂ ਦੇ ਜੀਵਨ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ। ਸਾਰਿਆਂ ਤੋਂ ਪਹਿਲੀ ਗੱਲ ਜਿਹੜਾ ਹੈਗਾ ਕਿ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਨਰੇਗਾ ਦੇ ਵਿੱਚ 100 ਦਿਨਾਂ ਦੇ ਕੰਮ ਦੀ ਗਰੰਟੀ ਸੀ ਤੇ ਹੁਣ 125 ਦਿਨਾਂ ਦੀ ਗਰੰਟੀ ਹੋਏਗੀ। ਦੇਖਣ ਨੂੰ ਤੇ ਬਹੁਤ ਵਧੀਆ ਲੱਗਦਾ, ਪਰ ਜਦੋਂ ਅਸੀਂ ਚੰਗੀ ਤਰ੍ਹਾਂ ਘੋਖ ਕਰਦੇ ਹਾਂ ਇਸ ਬਿੱਲ ਦੀ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਇਹਦਾ ਕਲੌਜ਼ ਜਿਹੜਾ 68 ਹੈਗਾ, ਉਹ ਕੀ ਕਹਿੰਦਾ ਹੈ? ਪਹਿਲਾਂ ਗਰੰਟੀ ਸੀ ਕੰਮ ਦੇਣ ਦੀ, ਜਿਹੜਾ ਕਲੌਜ਼ 68 ਹੈ ਉਹ ਕੰਮ ਨਾ ਦੇਣ ਦੀ ਗਰੰਟੀ ਦਿੰਦਾ ਹੈ। ਮੇਰੇ ਕਹਿਣ ਦਾ ਮਤਲਬ ਹੈ, ਇਸ ਬਿੱਲ ਦਾ ਇਹ ਹਿੱਸਾ ਹੈ ਕਿ ਜਦੋਂ ਖੇਤੀ ਦਾ ਪੀਕ ਸੀਜ਼ਨ ਹੁੰਦਾ ਆ, ਉਹਨਾਂ 60 ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਮਜ਼ਦੂਰਾਂ ਨੂੰ ਕੋਈ ਕੰਮ ਦੀ ਗਰੰਟੀ ਨਹੀਂ ਹੈਗੀ।
ਇਹ ਕੌਣ ਤੈਅ ਕਰੇਗਾ ਕਿ ਇਹਨਾਂ 60 ਦਿਨਾਂ ਦੇ ਵਿੱਚ ਇਸ ਪੇਂਡੂ ਮਜ਼ਦੂਰ ਨੂੰ ਖੇਤੀ ਦੇ ਵਿੱਚ ਜਿਹੜਾ ਰੁਜ਼ਗਾਰ ਮਿਲਿਆ ਜਾਂ ਨਹੀਂ ਮਿਲਿਆ, ਉਹਦੇ ਘਰ ਦਾ ਚੁੱਲ੍ਹਾ ਚੱਲਿਆ ਜਾਂ ਨਹੀਂ ਚੱਲਿਆ, ਇਹਦੀ ਗਾਰੰਟੀ ਕੌਣ ਦੇਵੇਗਾ? ਔਰ ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਲੇਬਰ ਮਾਰਕੀਟ ਹੈ, ਉਹ ਇਹਦੇ ਨਾਲ ਮੋਕਲੀ ਹੋਏਗੀ ਔਰ ਜਿਹੜਾ ਮਜ਼ਦੂਰ ਹੈ, ਪੇਂਡੂ ਮਜ਼ਦੂਰ ਜਿਹੜਾ ਹੈਗਾ, ਉਸ ਦਾ ਸ਼ੋਸ਼ਣ ਜਿਹੜਾ ਉਹ ਵਧੇਗਾ। ਔਰ ਇੱਕ ਚੀਜ਼ ਹੋਰ ਕਿ ਜਦੋਂ ਇਸ ਮਨਰੇਗਾ ਐਕਟ ਦੇ ਤਹਿਤ ਕਿਸੇ ਨੂੰ ਕੰਮ ਦੀ ਜ਼ਰੂਰਤ ਹੁੰਦੀ ਸੀ ਤਾਂ ਉਹਦਾ ਫੈਸਲਾ ਹੇਠਲੇ ਪੱਧਰ ਤੇ ਹੁੰਦਾ ਸੀ, ਗ੍ਰਾਸ ਰੂਟ ਲੈਵਲ ਤੇ ਹੁੰਦਾ ਸੀ, ਸਰਪੰਚ ਲੈਵਲ ਤੇ ਹੁੰਦਾ ਸੀ। ਉਹ ਜਾ ਕੇ ਉਸ ਨੂੰ ਰਿਕੁਐਸਟ ਕਰਦਾ ਸੀ ਕਿ ਮੈਨੂੰ ਕੰਮ ਦੀ ਜ਼ਰੂਰਤ ਹੈ ਤੇ ਉਸ ਨੂੰ ਕੰਮ ਦਿੱਤਾ ਜਾਂਦਾ ਸੀ। ਤੇ ਮੈਨੂੰ ਕੀ ਬੀਜੇਪੀ ਦੀ ਲੀਡਰਸ਼ਿਪ ਜਾਂ ਕੇਂਦਰ ਦੀ ਸਰਕਾਰ ਇਹ ਦੱਸੇਗੀ ਕਿ ਹੁਣ ਉਹ ਪੇਂਡੂ ਮਜ਼ਦੂਰ ਜਾ ਕੇ ਮੋਦੀ ਸਾਹਿਬ ਨੂੰ ਪੁੱਛੇਗਾ? ਉਹਦੀ ਪਹੁੰਚ ਤੇ ਸਰਪੰਚ ਤੱਕ ਬੜੀ ਮੁਸ਼ਕਲ ਨਾਲ ਸੀ, ਉਹਨਾਂ ਦੇ ਰੁਜ਼ਗਾਰ ਦਾ ਕੀ ਬਣੇਗਾ? ਔਰ ਦੂਸਰੀ ਵੱਡੀ ਗੱਲ ਹੈਗੀ ਹੈ ਕਿ ਇਸ ਜਿਹੜੀ ਗਰੰਟੀ ਦੇ ਨਾਲ ਉਹ ਘੱਟੋ ਘੱਟ ਇੱਜ਼ਤ ਦੀ ਜਿਹੜੀ ਆ ਉਹ ਰੋਟੀ ਖਾਂਦਾ ਸੀ, ਉਹਦੇ ਘਰ ਦਾ ਚੁੱਲ੍ਹਾ ਚੱਲਦਾ ਸੀ। ਉਸ ਦੇ ਉੱਤੇ ਜਿਹੜਾ ਹੈਗਾ ਗ੍ਰਹਿਣ ਜਿਹੜੀ ਆ ਉਹ ਕੇਂਦਰ ਦੀ ਸਰਕਾਰ ਨੇ ਜਿਹੜਾ ਉਹ ਲਗਾ ਦਿੱਤਾ ਗਿਆ ਹੈਗਾ। ਇੰਨਾ ਹੀ ਨਹੀਂ ਹੈ, ਇਸ ਜਿਹੜੀ ਮਨਰੇਗਾ ਨੂੰ ਬੰਦ ਕਰਕੇ ਜਿਹੜੀ ਨਵੀਂ VBG RAM G scheme ਇਹ ਲੈ ਕੇ ਆ ਰਹੇ ਹੈਗੇ ਆ, ਇਹਦਾ ਸੂਬਿਆਂ ਦੇ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮਾੜਾ ਪ੍ਰਭਾਵ ਪਏਗਾ। ਕਿਉਂ? ਪਹਿਲੀ ਗੱਲ ਤਾਂ ਹੁਣ ਕੇਂਦਰ ਸਰਕਾਰ ਫੈਸਲਾ ਕਰੇਗੀ। ਇਹਦਾ ਜਿਹੜਾ ਕਲੌਜ਼ 5 ਹੈਗਾ, ਉਹ ਦੱਸਦਾ ਹੈ ਕਿ ਕਿਹੜੇ ਸੂਬੇ ਦੇ ਕਿਹੜੇ ਖੇਤਰ ਦੇ ਵਿੱਚ ਕਿੰਨਾ ਕੰਮ ਦੇਣਾ ਹੈ। ਇਹਦੀ ਫੰਡ ਦੀ ਐਲੋਕੇਸ਼ਨ ਕੇਂਦਰ ਸਰਕਾਰ ਕਰੇਗੀ ਕਿ ਕਿਸ ਸੂਬੇ ਨੂੰ ਕਿੰਨਾ ਫੰਡ ਦੇਣਾ, ਉਹਦਾ ਕੋਈ ਸੈੱਟ ਫਾਰਮੂਲਾ ਨਹੀਂ ਹੈਗਾ। ਇਸ ਤੋਂ ਪਹਿਲਾਂ ਮਨਰੇਗਾ ਦੇ ਵਿੱਚ ਕੀ ਸੀ ਕਿ 90% ਹਿੱਸਾ ਜਿਹੜਾ ਉਹ ਕੇਂਦਰ ਸਰਕਾਰ ਪਾਉਂਦਾ ਸੀ ਤੇ 10% ਹਿੱਸਾ ਜਿਹੜਾ ਉਹ ਸੂਬਾ ਸਰਕਾਰ ਪਾਉਂਦੀ ਸੀ। ਲੇਕਿਨ ਉਹਦਾ ਆਰਥਿਕ ਬੋਝ ਵੀ ਜਿਹੜਾ ਹੈਗਾ ਉਹ ਸੂਬਿਆਂ ਦੇ ਉੱਤੇ ਪਾ ਦਿੱਤਾ ਗਿਆ ਇਸ ਨਵੇਂ ਬਿੱਲ ਦੇ ਵਿੱਚ। ਹੁਣ 60 ਅਤੇ 40 ਦੀ ਰੇਸ਼ੋ ਦੇ ਨਾਲ ਜਿਹੜਾ ਹੈਗਾ ਇਸ ਚੀਜ਼ ਦਾ ਖਰਚਾ ਕਰਨਾ ਹੋਏਗਾ। ਆਪਾਂ ਸਾਰੇ ਦੇਖ ਰਹੇ ਹਾਂ, ਲਗਾਤਾਰ ਦੇਖ ਰਹੇ ਹਾਂ ਪਿਛਲੇ 12 ਸਾਲਾਂ ਤੋਂ ਕਿਸ ਤਰੀਕੇ ਨਾਲ ਖਾਸ ਕਰਕੇ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ, ਉੱਥੇ ਕੇਂਦਰ ਦੀ ਮੋਦੀ ਸਰਕਾਰ ਕਿਸ ਤਰੀਕੇ ਨਾਲ ਵਿਤਕਰਾ ਕਰਦੀ ਹੈ, ਕਿਸ ਤਰੀਕੇ ਨਾਲ ਧੱਕਾ ਕਰਦੀ ਹੈ, ਕਿਸ ਤਰੀਕੇ ਨਾਲ ਉਹਨਾਂ ਦੇ ਫੰਡ ਰੋਕੇ ਜਾਂਦੇ ਨੇ ਔਰ ਪੰਜਾਬ ਉਸ ਦਾ ਭੁਗਤ ਭੋਗੀ ਹੈਗਾ। ਆਰਡੀਐਫ ਦਾ ਫੰਡ ਸਾਡਾ ਅੱਜ ਵੀ ਰੁਕਿਆ ਹੋਇਆ ਹੈਗਾ ਔਰ ਇਸ ਦੇ ਨਾਲ ਤਲਖੀ ਵਧੇਗੀ, ਲਿਟੀਗੇਸੀ ਵਧੇਗੀ ਤੇ ਬਟ ਪ੍ਰਭਾਵਿਤ ਕੌਣ ਹੋਏਗਾ? ਉਹੀ ਪੇਂਡੂ ਮਜ਼ਦੂਰ ਹੋਏਗਾ। ਹੁਣ ਪਹਿਲਾਂ ਮਨਰੇਗਾ ਦੇ ਵਿੱਚ ਕੀ ਸੀ ਕਿ ਜਿੰਨਾ ਮਰਜ਼ੀ ਕੰਮ ਜਿਹਨੂੰ ਚਾਹੀਦਾ ਉਹ ਮਿਲ ਜਾਂਦਾ ਸੀ, ਜਿੰਨੇ ਮਰਜ਼ੀ ਲੋਕਾਂ ਨੂੰ ਚਾਹੀਦਾ ਸੀ ਕੰਮ ਮਿਲ ਜਾਂਦਾ ਸੀ। ਹੁਣ ਇਸ ਨਵੇਂ ਬਿੱਲ ਦੇ ਤਹਿਤ ਜਿੰਨਾ ਸਰਕਾਰ ਨੇ, ਕੇਂਦਰ ਸਰਕਾਰ ਨੇ ਫੰਡ ਦੇਤਾ, ਜੇ ਉਸ ਤੋਂ ਵੱਧ ਉਸ ਸੂਬੇ ਦੇ ਵਿੱਚ ਮਜ਼ਦੂਰ ਨੂੰ ਕੰਮ ਚਾਹੀਦਾ ਹੈਗਾ ਤਾਂ ਉਹਦਾ 100% ਜਿਹੜਾ ਪੈਸਾ ਹੈਗਾ ਉਹ ਸੂਬਾ ਸਰਕਾਰ ਦੇਗੀ।
ਇਹ ਇੱਕ ਲੋਕਤੰਤਰ ਨੂੰ ਖਤਮ ਕਰਨ ਵਾਲੀ ਯਾਨੀ ਕਿ ਸਕੀਮ ਹੈਗੀ ਹੈ। ਉਸ ਪਾਸੇ ਵੱਲ ਅਸੀਂ ਵਧ ਰਹੇ ਹਾਂ ਜਦੋਂ ਅਸੀਂ ਲੋਕਤੰਤਰ ਦਾ ਗਲਾ ਘੋਟ ਕੇ ਜਿਹੜਾ ਹੈ ਕੰਟਰੋਲ ਡੈਮੋਕ੍ਰੇਸੀ ਵੱਲ ਵਧ ਰਹੇ ਹਾਂ। ਸਾਰੇ ਜਾਣਦੇ ਹਾਂ ਕਿ GST, ਜਿਹੜਾ ਇੱਕ ਦੇਸ਼ ਇੱਕ ਟੈਕਸ ਦੇ ਨਾਂ ਤੇ ਜਿਹੜੀ ਟੈਕਸ ਸਕੀਮ ਕੇਂਦਰ ਸਰਕਾਰ ਨੇ ਲਾਂਚ ਕੀਤੀ ਸੀ, ਉਹਦਾ ਕੀ ਹਾਲ ਹੋਇਆ, ਉਸਨੇ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਸੂਬੇ ਸਰਕਾਰਾਂ ਦੇ ਹੱਥਾਂ ਦੇ ਵਿੱਚ ਠੂਠਾ ਫੜਾ ਦਿੱਤਾ ਹੈਗਾ। ਸਾਰੇ ਅਧਿਕਾਰ ਕੇਂਦਰ ਨੇ ਆਪਣੇ ਕੋਲ ਇਕੱਠੇ ਕਰ ਲਏ ਹੈਗੇ ਹੈ ਔਰ ਸੂਬਾ ਸਰਕਾਰ ਕੋਲੇ ਅੱਜ ਕੋਈ ਅਧਿਕਾਰ ਨਹੀਂ ਉਹ ਕੋਈ ਟੈਕਸ ਲਾ ਸਕੇ ਜਾਂ ਟੈਕਸ ਕਲੈਕਟ ਕਰ ਸਕੇ। ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਸੂਬਿਆਂ ਦੀ ਆਰਥਿਕ ਹਾਲਾਤ ਮਾੜੇ ਨੇ, ਤਾਂ ਇਹ ਸਕੀਮ ਕਿੱਦਾਂ ਚੱਲੇਗੀ? ਇਹ ਸਕੀਮ ਆਉਣ ਵਾਲੇ ਦਿਨਾਂ ਦੇ ਵਿੱਚ ਦਮ ਤੋੜੇਗੀ। ਇਹ ਅੱਜ ਸਾਨੂੰ ਇਸ ਚੀਜ਼ ਨੂੰ ਸਮਝਣ ਦੀ ਜਿਹੜੀ ਜ਼ਰੂਰਤ ਹੈਗੀ ਹੈ ਔਰ ਇਹਦੀ ਐਗਜ਼ਾਮਪਲ ਵੀ ਹੈ। ਪਿਛਲੇ ਦਿਨੀ ਤੁਸੀਂ ਦੇਖਿਆ, ਪਿਛਲੇ 4 ਸਾਲਾਂ ਤੋਂ ਵੈਸਟ ਬੰਗਾਲ ਦੀ ਸਰਕਾਰ, ਕਿਉਂਕਿ ਵੈਸਟ ਬੰਗਾਲ ਦੇ ਵਿੱਚ ਇਹਨਾਂ ਨੇ ਮਨਰੇਗਾ ਦਾ ਪੈਸਾ ਨਹੀਂ ਦਿੱਤਾ, ਉੱਥੋਂ ਦੀ ਜਿਹੜੀ ਮਜ਼ਦੂਰਾਂ ਦੀ ਸਮਿਤੀ ਹੈਗੀ ਆ ਹਾਈ ਕੋਰਟ ਦੇ ਵਿੱਚ ਚਲੀ ਗਈ, ਲੇਕਿਨ ਕੇਂਦਰ ਸਰਕਾਰ ਉੱਥੋਂ ਕੇਸ ਹਾਰ ਜਾਂਦੀ ਹੈ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਜਾਇਆ ਜਾਂਦਾ ਔਰ ਸੁਪਰੀਮ ਕੋਰਟ ਦੇ ਵਿੱਚ ਵੀ ਕੇਂਦਰ ਸਰਕਾਰ ਹਾਰ ਜਾਂਦੀ ਹੈਗੀ ਹੈ, ਪਰ ਉਹ ਪੈਸਾ ਅੱਜ ਤੱਕ ਵੀ ਨਹੀਂ ਦਿੱਤਾ ਗਿਆ। ਸੋ ਇਹਦਾ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ, ਇਹ ਤਾਂ ਉਦੋਂ ਸੀ ਜਦੋਂ ਮਨਰੇਗਾ ਹੈਗਾ ਸੀ, ਜਦੋਂ ਕਾਨੂੰਨ ਦਾ ਉਸ ਤਰ੍ਹਾਂ ਦਾ ਹੈਗਾ ਸੀ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨ ਵੀ ਖਤਮ ਕਰ ਦਿੱਤਾ ਗਿਆ ਤਾਂ ਤੁਸੀਂ ਕਦੇ ਕੋਰਟਾਂ ਦੇ ਵਿੱਚ ਵੀ ਨਹੀਂ ਜਾ ਸਕੋਗੇ। ਇਸ ਦਾ ਹੋਰ ਜਿਹੜਾ ਹੈਗਾ ਨੈਗੇਟਿਵ ਪੱਖ ਆਏਗਾ। ਔਰ ਮੈਂ ਇੱਕ ਦੋ ਚੀਜ਼ਾਂ ਜਿਹੜੀਆਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜਾ ਇਸ ਮੁੱਦੇ ਦੇ ਉੱਤੇ ਬੇਸਿਕਲੀ ਅਸੀਂ ਦੇਖੀਏ ਕਿ ਪਿਛਲੇ 8 ਸਾਲਾਂ ਦੇ ਵਿੱਚ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, ਜਿਹੜੀ ਘੱਟੋ ਘੱਟ ਉਜਰਤ ਹੈਗੀ ਹੈ ਉਹਦੇ ਵਿੱਚ ਕੋਈ ਵਾਧਾ ਨਹੀਂ ਕੀਤਾ। ਜਿਹੜੀ ਇਹ ਕੇਂਦਰ ਦੀ ਮੋਦੀ ਸਰਕਾਰ ਹੈ, ਇਹ ਲਗਾਤਾਰ ਕਿਸਾਨ, ਨਾ ਕੇਵਲ ਕਿਸਾਨਾਂ ਦੇ ਖਿਲਾਫ ਕੰਮ ਕਰ ਰਹੀ ਹੈ, ਮਜ਼ਦੂਰਾਂ ਦੇ ਵੀ ਖਿਲਾਫ ਕੰਮ ਕਰ ਰਹੀ ਹੈਗੀ ਹੈ। ਉਹਦਾ ਖਮਿਆਜਾ ਅਸੀਂ ਲਗਾਤਾਰ ਜਿਹੜਾ ਭੁਗਤ ਰਹੇ ਹਾਂ। ਤੁਸੀਂ ਅੰਦਾਜ਼ਾ ਲਗਾ ਕੇ ਦੇਖੋ, ਉਸ ਮੁਲਕ ਦੇ ਵਿੱਚ ਜਿੱਥੇ 80 ਕਰੋੜ ਜਨਤਾ ਨੂੰ ਫ੍ਰੀ ਦਾ ਰਾਸ਼ਨ ਦਿੱਤਾ ਜਾਂਦਾ ਹੈ, ਜੇ ਉਹ ਫ੍ਰੀ ਦਾ ਰਾਸ਼ਨ ਨਾ ਮਿਲੇ, ਮੁਲਕ ਦੇ ਵਿੱਚ ਭੁੱਖਮਰੀ ਫੈਲ ਸਕਦੀ ਹੈ, ਕਿਉਂਕਿ ਉਹ ਤਾਂ ਲੋਕ ਰਾਸ਼ਨ ਖਰੀਦਣ ਦੇ ਵੀ ਕਾਬਲ ਨਹੀਂ ਹੈਗੇ। ਤੇ ਜੇ ਉੱਥੇ ਤੁਸੀਂ ਮਨਰੇਗਾ ਵਰਗੀ ਸਕੀਮ ਬੰਦ ਕਰਕੇ ਆਪਣੀ ਨਵੀਂ ਉਹ ਸਕੀਮ ਜਿਹੜੀ ਹੈ, ਚਲਾਕੀਆਂ ਵਾਲੀ ਸਕੀਮ ਜਿਹੜੀ ਤੁਸੀਂ ਲੈ ਕੇ ਆਉਂਦੇ ਹੋ, ਉਹਦਾ ਪ੍ਰਭਾਵ ਹਿੰਦੁਸਤਾਨ ਦੇ ਵਿੱਚ ਕੀ ਯਾਨੀ ਕਿ ਪਏਗਾ, ਉਹਨੂੰ ਸੋਚ ਕੇ ਵੀ ਜਿਹੜੀ ਆ ਰੂਹ ਕੰਬ ਉੱਠਦੀ ਹੈ। ਸੋ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਜਿਹੜਾ ਹੈਗਾ ਇੱਕ ਤੇ ਅਪੀਲ ਕਰਨਾ ਚਾਹੁੰਦਾ punjab ਦੇ ਮਜ਼ਦੂਰਾਂ ਨੂੰ ਕਿ ਧੜੇਬਾਜ਼ੀ ਤੋਂ ਉੱਤੇ ਉੱਠ ਕੇ, ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਪੱਖ ਲੈਂਦੇ ਹੋ ਉਸ ਤੋਂ ਉੱਠ ਕੇ, ਇਹ ਸਾਂਝੀ ਲੜਾਈ ਹੈ, ਤੁਹਾਡੇ ਭਵਿੱਖ ਦੀ ਲੜਾਈ ਹੈ ਔਰ ਇਕੱਠੇ ਹੋ ਕੇ ਸਾਰਿਆਂ ਨੂੰ ਲੜਨੀ ਪਏਗੀ। ਔਰ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸੰਬੰਧ ਹੈਗਾ, ਸਾਡੇ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਵੀ, ਰਾਜ ਸਭਾ ਦੇ ਵਿੱਚ ਵੀ ਇਸ ਬਿੱਲ ਦਾ ਵਿਰੋਧ ਕਰਨਗੇ ਔਰ ਅਸੀਂ ਵੀ ਜਿਹੜਾ ਹੈਗਾ punjab ਦੇ ਸਰਕਾਰ ਵੱਲੋਂ ਇਸ ਚੀਜ਼ ਦਾ ਜਿਹੜਾ ਵਿਰੋਧ ਕਰਾਂਗੇ ਕਿ ਇਹ ਜਿਹੜੀ ਸਕੀਮ ਹੈ ਇਹ ਮਜ਼ਦੂਰ ਵਿਰੋਧੀ ਹੈਗੀ ਹੈ, ਹਿੰਦੁਸਤਾਨ ਵਿਰੋਧੀ ਹੈਗੀ ਹੈ।
ਔਰ ਨਾਲ ਹੀ ਨਾਲ ਮੈਂ ਸਾਰੀਆਂ ਧਿਰਾਂ ਨੂੰ ਇਹ ਅਪੀਲ ਕਰਦਾ ਵਾਂ ਕਿ ਰਾਜਨੀਤੀ ਤੋਂ ਉੱਤੇ ਉੱਠ ਕੇ ਤੁਸੀਂ ਉਹਨਾਂ ਮਜ਼ਦੂਰਾਂ ਬਾਰੇ ਸੋਚੋ ਜਿਨ੍ਹਾਂ ਦੇ ਘਰ ਅੱਜ ਚੁੱਲ੍ਹਾ ਚੱਲਦਾ ਆ। ਜੇਕਰ ਇਹ ਸਕੀਮ ਬੰਦ ਹੋ ਗਈ, ਮਨਰੇਗਾ ਵਰਗੀ ਸਕੀਮ ਬੰਦ ਹੋ ਕੇ ਕੇਂਦਰ ਕਾਮਯਾਬ ਹੋ ਗਿਆ ਆਪਣੀ ਨਵੀਆਂ ਚਾਲਬਾਜ਼ੀਆਂ ਦੇ ਵਿੱਚ, ਉਹਨਾਂ ਘਰਾਂ ਦਾ ਚੁੱਲ੍ਹਾ ਜਿਹੜਾ ਉਹ ਬੁਝ ਜਾਏਗਾ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਇੱਕ ਇੱਕ ਕਾਰਕੁਨ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਦੇ ਐਸਾ ਨਹੀਂ ਹੋਣ ਦੇਗੀ। ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ। ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਸਾਰਿਆਂ ਤੋਂ ਪਹਿਲਾਂ, ਹਾਂਜੀ ਕਰੀਏ, ਹਾਂ, ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਸਾਥੀ ਜੋ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ। ਔਰ ਅੱਜ ਜਿਹੜਾ ਵਿਸ਼ਾ ਆ ਉਹ ਕਾਫੀ ਮਹੱਤਵਪੂਰਨ ਆ। ਅਸੀਂ ਸਾਰੇ ਦੇਖ ਰਹੇ ਹਾਂ ਕਿ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਬਣੀ ਹੈ, ਇਹ ਲਗਾਤਾਰ ਨੌਟੰਕੀਬਾਜ਼ ਸਰਕਾਰ ਹੈਗੀ ਹੈ, ਜਿਸ ਨੇ ਲਗਾਤਾਰ ਲੋਕ ਲੁਹਾਵਣੇ ਸਲੋਗਨ ਦੇ ਕੇ ਲੋਕਾਂ ਨੂੰ ਭਰਮਾਇਆ ਹੈ ਔਰ ਆਪਣੇ ਇਹੋ ਜਿਹੇ ਮੱਕੜ ਜਾਲ ਦੇ ਵਿੱਚ ਲੋਕਾਂ ਨੂੰ ਫਸਾਇਆ ਕਿ ਜੇ ਜਦੋਂ ਤੱਕ ਸਮਝ ਪਈ ਉਦੋਂ ਤੱਕ ਸਮਾਂ ਬੀਤ ਗਿਆ। ਇਦਾਂ ਦਾ ਇੱਕ ਨਵਾਂ ਵਿਸ਼ਾ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਜਿਹੜੀ ਹੈ ਉਹ ਕਰਨ ਜਾ ਰਹੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ 2005 ਦੇ ਵਿੱਚ ਰੁਜ਼ਗਾਰ ਦੀ ਗਰੰਟੀ ਦੇਣ ਵਾਲੀ ਇੱਕ ਸਕੀਮ ਲਾਂਚ ਹੋਈ ਸੀ, ਜਿਹਦਾ ਨਾਂ ਸੀ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ, ਯਾਨੀ ਕਿ ਮਨਰੇਗਾ। ਕੇਂਦਰ ਸਰਕਾਰ ਵੱਲੋਂ ਇਸ ਦਾ ਭੋਗ ਪਾ ਦਿੱਤਾ ਗਿਆ ਆ ਤੇ ਹੁਣ ਨਵੀਂ ਸਕੀਮ ਜਿਹੜੀ ਹੈ ਉਹ ਲਾਂਚ ਕੀਤੀ ਗਈ ਹੈ, ਵਿਕਸਿਤ ਭਾਰਤ ਰੁਜ਼ਗਾਰ ਅਤੇ ਆਜੀਵਿਕਾ ਗਰੰਟੀ ਮਿਸ਼ਨ, ਯਾਨੀ ਕਿ VBG RAM G। ਪਰ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹਦਾ ਪ੍ਰਭਾਵ ਕੀ ਹੈਗਾ? ਮੁੱਦਾ ਨਾਮ ਬਦਲਣ ਦਾ ਨਹੀਂ ਹੈਗਾ ਤੇ ਨਾ ਹੀ ਮੁੱਦਾ ਹੈਗਾ ਕਿ ਮਹਾਤਮਾ ਗਾਂਧੀ ਦਾ ਨਾਮ ਹਟਾਇਆ ਗਿਆ। ਮੁੱਦਾ ਇਹ ਹੈਗਾ ਕਿ ਇਸ ਬਿੱਲ ਨੂੰ ਲੈ ਕੇ ਆਉਣ ਤੋਂ ਪਹਿਲਾਂ ਕੇਂਦਰ ਦੀ ਸਰਕਾਰ ਨੇ ਸ਼ਰਾਰਤ ਵਜੋਂ ਜਿਹੜਾ ਹੈਗਾ ਨਾਮ ਦੇ ਉੱਤੇ ਬਹਿਸ ਕਰਵਾਈ। ਬਹੁਤ ਸਾਰੇ ਟੀਵੀ ਚੈਨਲਾਂ ਦੇ ਉੱਤੇ ਇਸ ਮੁੱਦੇ ਦੇ ਉੱਤੇ ਬਹਿਸ ਵੀ ਚੱਲੀ, ਤਾਂ ਕਿ ਜਿਹੜਾ ਅਸਲ ਮਕਸਦ ਹੈ ਇਸ ਨਵੇਂ ਬਿੱਲ ਦੇ ਵਿੱਚ ਉਸ ਨੂੰ ਛੁਪਾਇਆ ਜਾ ਸਕੇ। ਇਸ ਦਾ ਜਿਹੜਾ ਸਿੱਧਾ ਪ੍ਰਭਾਵ ਹੈ 12 ਕਰੋੜ ਤੋਂ ਵੱਧ ਪੇਂਡੂ ਮਜ਼ਦੂਰ ਨੇ ਜਿਨ੍ਹਾਂ ਦੇ ਕਾਰਡ ਬਣੇ ਹੋਏ ਹੈ, ਉਹਨਾਂ ਦੇ ਉੱਤੇ ਪਵੇਗਾ। ਔਰ ਮੈਂ ਤੁਹਾਡੇ ਜ਼ਰੀਏ ਉਹ ਸਾਡੇ ਪੇਂਡੂ ਮਜ਼ਦੂਰ ਜਿਨ੍ਹਾਂ ਦੇ ਰੁਜ਼ਗਾਰ ਦੇ ਉੱਤੇ ਫਰਕ ਪਏਗਾ, ਉਹਨਾਂ ਦੇ ਰੂਬਰੂ ਹੋਣਾ ਚਾਹੁੰਦਾ ਵਾਂ ਤੇ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਕੇਂਦਰ ਦੀ ਸ਼ਰਾਰਤ ਹੈਗੀ ਹੈ, ਜਿਹੜੀ ਇਹ ਕੇਂਦਰ ਦੀ ਨੌਟੰਕੀ ਹੈਗੀ ਹੈ, ਉਸ ਦਾ ਉਹਨਾਂ ਦੇ ਜੀਵਨ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ। ਸਾਰਿਆਂ ਤੋਂ ਪਹਿਲੀ ਗੱਲ ਜਿਹੜਾ ਹੈਗਾ ਕਿ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਨਰੇਗਾ ਦੇ ਵਿੱਚ 100 ਦਿਨਾਂ ਦੇ ਕੰਮ ਦੀ ਗਰੰਟੀ ਸੀ ਤੇ ਹੁਣ 125 ਦਿਨਾਂ ਦੀ ਗਰੰਟੀ ਹੋਏਗੀ। ਦੇਖਣ ਨੂੰ ਤੇ ਬਹੁਤ ਵਧੀਆ ਲੱਗਦਾ, ਪਰ ਜਦੋਂ ਅਸੀਂ ਚੰਗੀ ਤਰ੍ਹਾਂ ਘੋਖ ਕਰਦੇ ਹਾਂ ਇਸ ਬਿੱਲ ਦੀ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਭਰ ਕੇ ਸਾਹਮਣੇ ਆਉਂਦੀਆਂ ਨੇ।
ਇਹਦਾ ਕਲੌਜ਼ ਜਿਹੜਾ 68 ਹੈਗਾ, ਉਹ ਕੀ ਕਹਿੰਦਾ ਹੈ? ਪਹਿਲਾਂ ਗਰੰਟੀ ਸੀ ਕੰਮ ਦੇਣ ਦੀ, ਜਿਹੜਾ ਕਲੌਜ਼ 68 ਹੈ ਉਹ ਕੰਮ ਨਾ ਦੇਣ ਦੀ ਗਰੰਟੀ ਦਿੰਦਾ ਹੈ। ਮੇਰੇ ਕਹਿਣ ਦਾ ਮਤਲਬ ਹੈ, ਇਸ ਬਿੱਲ ਦਾ ਇਹ ਹਿੱਸਾ ਹੈ ਕਿ ਜਦੋਂ ਖੇਤੀ ਦਾ ਪੀਕ ਸੀਜ਼ਨ ਹੁੰਦਾ ਆ, ਉਹਨਾਂ 60 ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਮਜ਼ਦੂਰਾਂ ਨੂੰ ਕੋਈ ਕੰਮ ਦੀ ਗਰੰਟੀ ਨਹੀਂ ਹੈਗੀ। ਇਹ ਕੌਣ ਤੈਅ ਕਰੇਗਾ ਕਿ ਇਹਨਾਂ 60 ਦਿਨਾਂ ਦੇ ਵਿੱਚ ਇਸ ਪੇਂਡੂ ਮਜ਼ਦੂਰ ਨੂੰ ਖੇਤੀ ਦੇ ਵਿੱਚ ਜਿਹੜਾ ਰੁਜ਼ਗਾਰ ਮਿਲਿਆ ਜਾਂ ਨਹੀਂ ਮਿਲਿਆ, ਉਹਦੇ ਘਰ ਦਾ ਚੁੱਲ੍ਹਾ ਚੱਲਿਆ ਜਾਂ ਨਹੀਂ ਚੱਲਿਆ, ਇਹਦੀ ਗਰੰਟੀ ਕੌਣ ਦੇਵੇਗਾ? ਔਰ ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਲੇਬਰ ਮਾਰਕੀਟ ਹੈ, ਉਹ ਇਹਦੇ ਨਾਲ ਮੋਕਲੀ ਹੋਏਗੀ ਔਰ ਜਿਹੜਾ ਮਜ਼ਦੂਰ ਹੈ, ਪੇਂਡੂ ਮਜ਼ਦੂਰ ਜਿਹੜਾ ਹੈਗਾ, ਉਸ ਦਾ ਸ਼ੋਸ਼ਣ ਜਿਹੜਾ ਉਹ ਵਧੇਗਾ। ਔਰ ਇੱਕ ਚੀਜ਼ ਹੋਰ ਕਿ ਜਦੋਂ ਇਸ ਮਨਰੇਗਾ ਐਕਟ ਦੇ ਤਹਿਤ ਕਿਸੇ ਨੂੰ ਕੰਮ ਦੀ ਜ਼ਰੂਰਤ ਹੁੰਦੀ ਸੀ ਤਾਂ ਉਹਦਾ ਫੈਸਲਾ ਹੇਠਲੇ ਪੱਧਰ ਤੇ ਹੁੰਦਾ ਸੀ, ਗਰਾਸ ਰੂਟ ਲੈਵਲ ਤੇ ਹੁੰਦਾ ਸੀ, ਸਰਪੰਚ ਲੈਵਲ ਤੇ ਹੁੰਦਾ ਸੀ। ਉਹ ਜਾ ਕੇ ਉਸ ਨੂੰ ਰਿਕੁਐਸਟ ਕਰਦਾ ਸੀ ਕਿ ਮੈਨੂੰ ਕੰਮ ਦੀ ਜ਼ਰੂਰਤ ਹੈ ਤੇ ਉਸ ਨੂੰ ਕੰਮ ਦਿੱਤਾ ਜਾਂਦਾ ਸੀ। ਤੇ ਮੈਨੂੰ ਕੀ ਬੀਜੇਪੀ ਦੀ ਲੀਡਰਸ਼ਿਪ ਜਾਂ ਕੇਂਦਰ ਦੀ ਸਰਕਾਰ ਇਹ ਦੱਸੇਗੀ ਕਿ ਹੁਣ ਉਹ ਪੇਂਡੂ ਮਜ਼ਦੂਰ ਜਾ ਕੇ ਮੋਦੀ ਸਾਹਿਬ ਨੂੰ ਪੁੱਛੇਗਾ? ਉਹਦੀ ਪਹੁੰਚ ਤੇ ਸਰਪੰਚ ਤੱਕ ਬੜੀ ਮੁਸ਼ਕਲ ਨਾਲ ਸੀ, ਉਹਨਾਂ ਦੇ ਰੁਜ਼ਗਾਰ ਦਾ ਕੀ ਬਣੇਗਾ? ਔਰ ਦੂਸਰੀ ਵੱਡੀ ਗੱਲ ਹੈਗੀ ਹੈ ਕਿ ਇਸ ਜਿਹੜੀ ਗਰੰਟੀ ਦੇ ਨਾਲ ਉਹ ਘੱਟੋ ਘੱਟ ਇੱਜ਼ਤ ਦੀ ਜਿਹੜੀ ਆ ਉਹ ਰੋਟੀ ਖਾਂਦਾ ਸੀ, ਉਹਦੇ ਘਰ ਦਾ ਚੁੱਲ੍ਹਾ ਚੱਲਦਾ ਸੀ। ਉਸ ਦੇ ਉੱਤੇ ਜਿਹੜਾ ਹੈਗਾ ਗ੍ਰਹਿਣ ਜਿਹੜੀ ਆ ਉਹ ਕੇਂਦਰ ਦੀ ਸਰਕਾਰ ਨੇ ਜਿਹੜਾ ਉਹ ਲਗਾ ਦਿੱਤਾ ਗਿਆ ਹੈਗਾ। ਇੰਨਾ ਹੀ ਨਹੀਂ ਹੈ, ਇਸ ਜਿਹੜੀ ਮਨਰੇਗਾ ਨੂੰ ਬੰਦ ਕਰਕੇ ਜਿਹੜੀ ਨਵੀਂ VB-G RAM G scheme ਇਹ ਲੈ ਕੇ ਆ ਰਹੇ ਹੈਗੇ ਆ, ਇਹਦਾ ਸੂਬਿਆਂ ਦੇ